30 ਸਰਕਾਰੀ ਅਧਿਕਾਰੀਆਂ ਨੂੰ ਸੁਣਾਈ ਗਈ ਮੌਤ ਦੀ ਸਜ਼ਾ। ਜੁਰਮ ਹੈ ਹੜ੍ਹਾਂ 'ਚ ਮਾਰੇ ਗਏ ਲੋਕਾਂ ਦੀ ਮਦਦ ਨਹੀਂ ਕੀਤੀ। ਜੁਰਮ ਹੈ ਭ੍ਰਿਸ਼ਟਾਚਾਰ। ਹੈਰਾਨਗੀ ਤਾਂ ਤੁਹਾਨੂੰ ਸਾਰਿਆਂ ਨੂੰ ਹੋਵੇਗੀ ਕਿ ਅਜਿਹਾ ਕਿੱਥੇ ਹੋ ਗਿਆ, ਕਿਹੜੇ ਸੂਬੇ 'ਚ ਹੋ ਗਿਆ, ਕਿਉਂਕਿ ਭਾਰਤ ਦੇ ਵੀ ਕਈ ਇਲਾਕਿਆਂ 'ਚ ਹੜ੍ਹ ਆਏ ਹੋਏ ਨੇ ਤੇ ਕਈ ਲੋਕ ਮਾਰੇ ਗਏ, ਪਰ ਇਹ ਫਰਮਾਨ ਕਿਸ ਨੇ ਸੁਣਾ ਦਿੱਤਾ? ਤਾਂ ਦੱਸ ਦਈਏ, ਸਜ਼ਾ ਸੁਣਾਉਣ ਦੇ ਆਪਣੇ ਰਵੱਈਏ ਤੋਂ ਮਸ਼ਹੂਰ ਤਾਨਾਸ਼ਾਹ ਕਿੰਗ ਜੋਂਗ ਨੇ ਇਹ ਫਰਮਾਨ ਸੁਣਾਇਆ ਹੈ। ਇਹਨਾਂ 30 ਸਰਕਾਰੀ ਅਧਿਕਾਰੀਆਂ ਨੂੰ ਇਸ ਕਰਕੇ ਮੌਤ ਦੀ ਸਜ਼ਾ ਸੁਣਾਈ ਗਈ ਕਿਉਂਕਿ ਉੱਤਰੀ ਕੋਰੀਆ 'ਚ ਹੜ੍ਹ ਆਏ ਹੋਏ ਨੇ, ਕਈ ਹਜ਼ਾਰਾਂ ਲੋਕ ਮਾਰੇ ਗਏ, ਜਿਨ੍ਹਾਂ ਦੇ ਕਸੂਰਵਾਰ ਇਹ ਅਧਿਕਾਰੀ ਪਾਏ ਗਏ ਨੇ। ਇਹਨਾਂ ਨੇ ਸਮੇਂ ਸਿਰ ਮਦਦ ਨਹੀਂ ਕੀਤੀ, ਇਹਨਾਂ ਦਾ ਇਹ ਇਲਜ਼ਾਮ ਹੈ। ਇਹਨਾਂ ਪੈਸਿਆਂ 'ਚ ਘਪਲਾ ਕੀਤਾ, ਡਿਊਟੀ ਵੇਲੇ ਲਾਪਰਵਾਹੀ ਵਰਤੀ, ਜਿਸ ਦੀ ਜਾਂਚ ਕਰਵਾ ਕੇ ਤੁਰੰਤ ਫੈਸਲਾ ਲਿਆ ਗਿਆ, ਜਿਸ ਦੀ ਚਰਚਾ ਪੂਰੇ ਮੁਲਕ 'ਚ ਹੀ ਨਹੀਂ ਪੂਰੀ ਦੁਨੀਆ 'ਚ ਹੋ ਰਹੀ ਹੈ। ਕੋਈ ਇਸ ਦੀ ਨੁਕਤਾਚੀਨੀ ਕਰ ਰਿਹਾ ਹੈ ਤੇ ਕੋਈ ਇਸ ਮੁਲਕ ਦੇ ਇਸ ਫੈਸਲੇ ਦੀ ਵਾਹਵਾਹੀ ਕਰ ਰਿਹਾ ਹੈ। ਉਹਨਾਂ ਦੀਆਂ ਸਜ਼ਾਵਾਂ ਸੁਣ ਕੇ ਤਾਂ ਲੋਕ ਤਾਂ ਅਕਸਰ ਕਹਿ ਦਿੰਦੇ ਨੇ ਕਿ ਇਸ ਮੁਲਕ 'ਚ ਲੋਕ ਕਿਵੇਂ ਰਹਿੰਦੇ ਹੋਣਗੇ, ਪਰ ਦੱਸ ਦਈਏ ਕਿ ਕੁਝ ਲੋਕ ਉਹਨਾਂ ਦੇ ਇਸ ਰਵੱਈਏ ਤੋਂ ਖੁਸ਼ ਵੀ ਨੇ ਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਮੁਲਕ ਦਾ ਤਾਨਾਸ਼ਾਹ ਸਾਡੀ ਮੁਸ਼ਕਲ ਤਾਂ ਸੁਣਦਾ, ਪਰ ਫਿਰ ਵੀ ਤਾਨਾਸ਼ਾਹ ਦੇ ਕਈ ਅਜਿਹੇ ਕਿੱਸੇ ਨੇ ਜੋ ਹੈਰਾਨ ਕਰਦੇ ਨੇ। ਇੱਕ ਕਿੱਸਾ ਹੋਰ ਤੁਹਾਡੇ ਨਾਲ ਸਾਂਝਾ ਕਰ ਦਈਏ। ਹਾਲ ਹੀ ਦੇ ਵਿੱਚ ਓਲੰਪਿਕ ਹੋ ਕੇ ਨਿਬੜੇ ਨੇ, ਪਰ ਇੱਕ ਕਿੰਗ ਜੋਂਗ ਨੇ ਇਹ ਫੈਸਲਾ ਸੁਣਾਇਆ ਕਿ ਜਿਹੜੇ ਖਿਡਾਰੀ ਮੈਡਲ ਜਿੱਤ ਕੇ ਨਹੀਂ ਆਏ, ਇਹ ਰਿਪੋਰਟਾਂ ਮੁਤਾਬਕ ਪਤਾ ਲੱਗਿਆ ਕਿ ਉਹਨਾਂ ਨੂੰ ਵੀ ਸਜ਼ਾ ਸੁਣਾਈ ਜਾਵੇਗੀ। ਉਹਨਾਂ ਨੂੰ ਟੁੱਟੇ ਘਰ 'ਚ ਰੱਖਿਆ ਜਾਵੇਗਾ ਔਰ ਉਹਨਾਂ ਨੂੰ ਕੋਇਲੇ ਦੀਆਂ ਖਾਨਾਂ 'ਚ ਕੰਮ ਕਰਨਾ ਪਵੇਗਾ। ਕਿੰਗ ਜੋਂਗ ਅਕਸਰ ਆਪਣੇ ਫੈਸਲਿਆਂ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ। ਇਸ ਮੌਤ ਦੀ ਸਜ਼ਾ ਦੇ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਕਈ ਵਾਰ ਅਜਿਹੇ ਫੈਸਲੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਔਰ ਕਈ ਲੋਕਾਂ ਨੇ ਕਿਹਾ ਕਿ ਇਹ ਫੈਸਲਾ ਠੀਕ ਹੈ, ਪਰ ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਗਲਤ ਹੈ। ਤੁਸੀਂ ਹੁਣ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ, ਆਪਣਾ ਪ੍ਰਤੀਕਰਮ ਜ਼ਰੂਰ ਦਿਓ।